ਸ਼੍ਰੀ ਗੁਰੂ ਰਵਿਦਾਸ ਅ, ਨਾਮ ਲੇਵਾ ਸੰਗਤਾਂ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਅਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪੰਜ ਸੌ ਅਠਤਾਲੀਵੇਂ ਉਤਸਵ ਦੀਆਂ। ਅੱਜ ਅਸੀਂ ਖਾਸ ਜਗ੍ਹਾ ਤੇ ਪਹੁੰਚੇ ਹਾਂ ਤੇ ਅੱਜ ਜ਼ਰੂਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਲੋਕਾਈ ਨੂੰ ਪਤਾ ਹੋਣਾ ਚਾਹੀਦਾ, ਉਹਨਾਂ ਦੇ ਸ਼ਰਧਾਲੂਆਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਪਿੰਡ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਆਪਣਾ ਟਿਕਾਣਾ ਕੀਤਾ ਹੈ, ਉਸ ਪਿੰਡ ਦਾ ਨਾਂ ਕਿਉਂ ਪਿਆ ਇਸ ਤਰ੍ਹਾਂ ਦਾ, ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕਦੋਂ ਫਗਵਾੜਾ ਦੇ ਵਿੱਚ ਆਏ, ਕਿੱਥੇ ਰਹੇ, ਉਸ ਬਾਰੇ ਵੀ ਤੁਹਾਨੂੰ ਜਾਣਕਾਰੀ ਅ, ਜ਼ਰੂਰ ਦਵਾਂਗੇ ਅੱਜ। ਔਰ ਸਾਡੇ ਨਾਲ ਖਾਸ ਚਿੰਤਕ ਨੇ ਦਲਿਤ ਸਾਹਿਤ ਬਾਰੇ ਉਹਨਾਂ ਦੀਆਂ ਬਹੁਤ ਸਾਰੀਆਂ ਪੁਸਤਕਾਂ ਆਈਆਂ ਨੇ, ਲੀਡਿੰਗ ਐਡਵੋਕੇਟ ਨੇ ਫਗਵਾੜਾ ਦੇ, ਅ, ਬਹੁਤ ਸਾਰੀ ਖੋਜ ਰਿਸਰਚ ਵੀ ਉਹਨਾਂ ਨੇ ਕੀਤੀ ਹੈ। ਅ, ਉਹਨਾਂ ਨਾਲ ਮਿਲਾਂਗੇ। ਐਸ ਆਰ ਵਿਰਦੀ ਸਾਹਿਬ ਸਾਡੇ ਨਾਲ ਨੇ, ਐਡਵੋਕੇਟ ਐਸ ਆਰ ਵਿਰਦੀ ਜੀ, ਉਹਨਾਂ ਨਾਲ ਖਾਸ ਤੌਰ ਤੇ ਗੱਲ ਕਰਾਂਗੇ। ਤੇ ਇੱਕ ਦੱਸਣਾ ਜ਼ਰੂਰ ਚਾਹਾਂਗੇ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਯਾਦ ਵਿੱਚ ਫਗਵਾੜਾ ਦੇ ਚੱਕ ਹਕੀਮ ਵਿੱਚ ਦੋ ਮੰਦਰ ਜਿਹੜੇ ਨੇ ਇਸ ਵੇਲੇ ਅ, ਨਾਮ ਲ- ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਲਈ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਵਿੱਚੋਂ ਅਸੀਂ ਅੱਜ ਇੱਕ ਮੁੱਖ ਮੰਦਿਰ ਦੇ ਵਿੱਚ ਖੜੇ ਹਾਂ ਜਿਸ ਦਾ ਨਾਂ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਹੈ, ਔਰ ਇੱਥੋਂ ਹੀ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਜਿਹੜਾ ਸਜਾਇਆ ਜਾ ਰਿਹਾ। ਸਾਡੇ ਨਾਲ ਨੇ ਐਸ ਆਰ ਵਿਰਦੀ ਸਾਹਿਬ। ਵਿਰਦੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਵਾਗਤ ਹੈ ਜੀ। ਹਾਂਜੀ,
ਮੇਰਾ ਪਹਿਲਾ ਸਵਾਲ ਤਾਂ ਇਹ ਸੀ ਕਿ ਆਪਣੇ ਪੰਜਾਬ ਦੇ ਪ੍ਰਵਾਸ ਦੌਰਾਨ ਜਦੋਂ ਇੱਥੇ ਆਏ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਤਾਂ ਕਿਹੜੀ ਕਿਹੜੀ ਜਗ੍ਹਾ ਤੇ ਪੰਜਾਬ ਦੇ ਵਿੱਚੋਂ ਗਏ?
ਉਹ ਗੁਰੂ ਰਵਿਦਾਸ ਆਪ ਉਹਨਾਂ ਨੇ ਚਾਰ ਯਾਤਰਾਵਾਂ ਕੀਤੀਆਂ ਜੀਵਨ ਦੇ ਵਿੱਚ, ਤੇ ਉਹ ਜਿਹੜੀ ਉਹਨਾਂ ਦੀ ਦੂਸਰੀ ਯਾਤਰਾ ਹੈ, ਛੇ ਸੌ ਸਾਲ ਪਹਿਲਾਂ ਦੀ ਗੱਲ ਹੈ, ਉਹ ਇਧਰੋਂ ਹਿਮਾਚਲ ਰਾਹੀਂ ਖਰਾਲਗੜ੍ਹ ਹੁੰਦੇ ਹੋਏ ਉੱਥੋਂ ਫਿਰ ਇੱਥੇ ਆਏ, ਉਹ ਫਗਵਾੜੇ ਆਏ।
ਜੀ। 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 ਫਗਵਾੜੇ ਆਏ ਹੋ? ਜੀ।
ਹਾਂਜੀ, ਇੱਥੇ ਫਗਵਾੜਾ ਵੀ ਜਿਹੜਾ ਆ ਬਈ ਇਹ ਪਹਿਲਾਂ ਹਦੀਆਬਾਦ ਹੀ ਸ਼ਹਿਰ ਸੀਗਾ, ਫਗਵਾੜਾ ਸ਼ਹਿਰ।
ਜੀ, ਪੁਰਾਣਾ ਸ਼ਹਿਰ ਜਿਹਨੂੰ ਕਹਿੰਦੇ ਹਦੀਆਬਾਦ।
ਹਾਂ ਹਾਂਜੀ, ਤੇ ਇਹਨੂੰ ਦੋ ਸੌ ਸਾਲ ਹੀ ਅਜੇ ਡਿਵੈਲਪ ਹੋਏ ਨੂੰ ਹੋਇਆ।
ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਬਾਹਰ, ਜ਼ਰੂਰ ਦੱਸਣਾ ਚਾਹਾਂਗੇ ਜਿੱਥੇ ਫਗਵਾੜੇ ਖੜੇ ਆ, ਇਹ ਜਲੰਧਰ ਲੁ- ਲੁਧਿਆਣਾ ਮਾਰਗ ਤੇ ਇੱਕ ਮੁੱਖ ਮਾਰਗ ਹੈ ਫਗਵਾੜਾ ਦਾ, ਤੇ ਫਗਵਾੜਾ ਸ਼ਹਿਰ ਤੋਂ ਲਗਭਗ ਇੱਕ ਕਿਲੋਮੀਟਰ ਦੀ ਦੂਰੀ ਤੇ ਇਹ ਮੰਦਰ ਚੱਕ ਹਕੀਮ ਪਿੰਡ ਹੈ। ਅ, ਇਸ ਬਾਰੇ ਵੀ ਆਪਾਂ ਇਤਿਹਾਸ ਖੋਜਾਂਗੇ ਵੀ ਪਿੰਡ ਦਾ ਨਾਂ ਕਿਉਂ ਪਿਆ। ਜੀ, ਇੱਥੇ ਕਿੰਨੀ ਦੇਰ ਰਹਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ?
ਗੁਰੂ ਰਵਿਦਾਸ ਜੀ ਇੱਥੇ ਚਾਰ ਮਹੀਨੇ ਰਹੇ, ਔਰ ਜਦੋਂ ਉਹ ਰਹੇ ਤਾਂ ਕਿਉਂਕਿ ਗੁਰੂ ਰਵਿਦਾਸ ਜੀ ਹਿਕਮਤ ਦੇ ਬਹੁਤ ਮਾਹਰ ਸੀ ਤੇ ਬਹੁਤ ਦੁਨੀਆ ਉਹਨਾਂ ਕੋਲੋਂ ਆਪਣੇ ਬਿਮਾਰੀਆਂ ਬਾਰੇ ਦਵਾਈ ਲੈਣ ਆਉਂਦੀ ਸੀ, ਤੇ ਉਹ ਇੱਥੇ ਦੇ ਜਿਹੜੇ ਦਲਿਤ ਲੋਕ ਸੀਗੇ ਤਾਂ ਉਹ ਉਸ ਵੇਲੇ ਮਰੇ ਜਾਨਵਰ ਉਠਾਉਣ ਦਾ ਹੀ ਕੰਮ ਕਰਦੇ ਸੀ ਜਾਂ ਗੰਦਗੀ ਉਠਾਉਣ ਦਾ ਕੰਮ ਕਰਦੇ ਸੀ।
ਜੀ। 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 ਜੀ।
ਤਾਂ ਗੁਰੂ ਰਵਿਦਾਸ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਸਨਮਾਨਿਤ ਕੋਈ ਕਿੱਤਾ ਕਰੋ, ਇਹ ਕਿੱਤਿਆਂ ਨੂੰ ਹੁਣ ਛੱਡ ਦਿਓ।
ਹਾਂ। ਜੀ।
ਪਰ ਉਹ ਕਹਿੰਦੇ ਜੀ ਅਸੀਂ ਹੋਰ ਕੋਈ ਕਿੱਤਾ ਕਰ ਹੀ ਨਹੀਂ ਸਕਦੇ।
ਜੀ।
ਕਹਿੰਦੇ ਨਹੀਂ, ਮੈਂ ਕਿੱਤਾ ਤੁਹਾਨੂੰ ਸਿਖਾਉਣਾ।
ਹਾਂ।
ਉਹਨਾਂ ਨੇ ਇੱਥੇ ਜਿਹੜੇ ਸੀਗੇ ਨੌਜਵਾਨ ਉਹਨਾਂ ਨੂੰ ਹਿਕਮਤ ਸਿਖਾਈ। ਜਦੋਂ ਫਿਰ ਉਹ ਚਾਰ ਮਹੀਨੇ ਬਾਅਦ ਇੱਥੋਂ ਅੱਗੇ ਆਪਣੀ ਜਿਹੜੀ ਯਾਤਰਾ ਤੇ ਚਲੇ ਗਏ ਤਾਂ ਮਗਰੋਂ ਜਿਹੜੇ ਲੋਕ ਪਿੰਡਾਂ ਤੋਂ ਦਵਾਈਆਂ ਲਾਉਣ ਲੈਣ ਇੱਥੋਂ ਆਉਂਦੇ ਰਹੇ। ਪਹਿਲਾਂ ਇਹ ਪਿੰਡ ਦਾ ਨਾਂ ਕੱਲਾ ਚੱਕ ਹੀ ਸੀ।
ਅੱਛਾ, ਚੱਕ ਪਿੰਡ ਸੀ ਇਹਦਾ ਨਾਂ
ਹਾਂ ਹਾਂ ਕੱਲਾ ਪਿੰਡ ਚੱਕ ਹੀ ਸੀ ਔਰ ਮੁਸਲਮਾਨਾਂ ਦਾ ਪਿੰਡ ਸੀ ਇਹ।
ਜੀ।
ਤੇ ਫਿਰ ਉਹ ਜਿਹੜੇ ਆ ਲੋਕ ਇੱਥੋਂ ਆ ਕੇ ਉਹ ਜਿਹੜੇ ਉਹਨਾਂ ਦੇ ਸੇਵਕ ਸੀਗੇ, ਜਿਨ੍ਹਾਂ ਨੂੰ ਉਹ ਹਿਕਮਤ ਸਿਖਾ ਕੇ ਗਏ, ਉਹਨਾਂ ਤੋਂ ਦਵਾਈਆਂ ਲੈਣ ਲੱਗ ਪਏ। ਤੇ ਆਉਂਦੇ ਆਉਂਦੇ ਜਦੋਂ ਵੀ ਕਿਤੇ ਕਿਸੇ ਨਾਲ ਦੇ ਪਿੰਡ ਬਿਮਾਰ ਹੋਣਾ, ਹਾਂ ਕਹਿਣਾ ਚੱਕ ਹਕੀਮਾਂ ਵਾਲਿਆਂ ਦੇ ਚੱਲ ਜਾਓ।
ਕਹਿਣਾ ਹਕੀਮ ਕੋ ਚੱਲੇ ਆ। ਅੱਛਾ, ਚੱਕ ਹਕੀਮਾ।
ਹਾਂ, ਚੱਕ ਹਕੀਮਾਂ, ਇੱਥੋਂ ਇਸ ਪਿੰਡ ਦਾ ਨਾਂ ਪਿਆ।
ਸੋ ਸੋ ਬੜੀ ਰੌਚਕ ਗੱਲ ਹੈ, ਫਗਵਾੜਾ ਦੇ ਨਾਲ ਇਹ ਪਿੰਡ ਹੈ ਚੱਕ ਹਕੀਮ, ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ ਔਰ ਇਸ ਦਾ ਪਿਛੋਕੜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੀ ਕਲਾ ਉਹਨਾਂ ਕੋਲ ਹਿਕਮਤ ਦੀ ਸੀਗੀ ਉਹਦੇ ਨਾਲ ਵੀ ਜੁੜਦਾ ਹੈ। ਇੱਥੇ ਕੋਈ ਹੋਰ ਪ੍ਰਮਾਣ ਜ਼ਰੂਰ ਮਿਲਦੇ ਨੇ ਇਹਨਾਂ ਦੇ?
ਹਾਂ ਹਾਂ ਚਾਨਾ ਜੀ, ਗੁਰੂ ਰਵਿਦਾਸ ਜੀ ਦੇ ਜੇ ਇਤਿਹਾਸ ਉਹਨਾਂ ਦਾ ਬਹੁਤ ਹੈ, ਉਹਨਾਂ ਦਾ ਉੱਥੇ ਪੱਥਰ ਲੱਗਾ ਆ।
ਜੀ ਜੀ ਅੱਛਾ ਜੀ
ਹਾਂਜੀ ਹਾਂਜੀ ਤੇ ਹੋਰ ਵੀ ਕਹਾਣੀਆਂ ਹੈਗੀਆਂ, ਪਰ ਇੱਕ ਇਤਿਹਾਸਕ ਜਿਹੜੀ ਸਮੇਂ ਦੇ ਮੁਤਾਬਕ ਕਹਾਣੀ ਆ ਵੀ ਇੱਥੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਇੱਕ ਹਾੜ ਦੋ ਹਾੜ ਨੂੰ ਲੱਗਦਾ, ਉਹ ਗੁਰੂ ਰਵਿਦਾਸ ਜੀ ਦਾ ਨਿਰਵਾਣ ਦਿਵਸ ਹੈ, ਉਦੋਂ ਵੀ ਮੇਲਾ ਲੱਗਦਾ ਇੱਥੇ।
ਜੀ। ਜੀ। ਜੀ।
ਤੇ ਉਹ ਨਿਰਵਾਣ ਦਿਵਸ ਤੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਪੰਜਾਬ ਦੀਆਂ ਇੱਥੇ ਆਪਣੀਆਂ ਕਾਨਫਰੰਸਾਂ ਕਰਦੀਆਂ ਸੀ ਔਰ ਹਰ ਇੱਕ ਜਿਹੜਾ ਮੁੱਖ ਮੰਤਰੀ ਇੱਥੇ ਆਉਂਦਾ ਸੀ।
ਜੀ। ਜੀ।
ਤਾਂ ਇੱਥੋਂ ਹੀ ਜਿਹੜਾ ਤੇਰਾਂ ਪੰਦਰਾਂ ਸੋਲਾਂ ਜੂਨ ਉੱਨੀ ਸੌ ਚੌਂਹਠ ਨੂੰ ਉੱਨੀ ਸੌ ਚੌਂਹਠ ਨੂੰ ਇੱਥੋਂ ਇੱਕ ਸੌ ਇੱਕ ਸਾਈਕਲਾਂ ਦੇ ਉੱਤੇ ਚਰਨਦਾਸ ਨਧੜਕ, ਇੱਥੇ ਫਗਵਾੜੇ ਦੇ ਇੱਕ ਬਜ਼ੁਰਗ ਹੋਏ ਆ ਬਹੁਤ ਵੱਡੇ ਅੰਬੇਡਕਰੀ, ਉਹ ਇੱਥੋਂ ਸਾਈਕਲ ਮਾਰਚ ਕਰਕੇ ਦਿੱਲੀ ਗਏ।
ਅੱਛਾ ਜੀ ਹਾਂ। ਜੀ ਜੀ। ਜੀ।
ਲਾਲ ਬਹਾਦਰ ਸ਼ਾਸਤਰੀ ਜੀ ਉਸ ਵੇਲੇ ਪ੍ਰਧਾਨ ਮੰਤਰੀ ਸੀ ਤੇ ਉਹਨੇ ਚੌਦਾਂ ਮੰਗਾਂ ਜਿਹੜੀਆਂ ਦਿੱਤੀਆਂ।
ਜੀ। ਹੂੰ
ਉਹਨੇ ਕਿਹਾ ਵੀ ਇੱਕ ਤਾਂ ਜਿਹੜੀ ਇੱਥੇ ਪੰਜ ਕਰੋੜ ਜਿਹੜੀ ਜ਼ਮੀਨ ਪਈ ਆ ਵਾਧੂ ਜੰਗਲਾਂ 'ਚ, ਦਰਿਆਵਾਂ 'ਚ, ਉਹ ਇਹ ਬੇਜ਼ਮੀਨਾਂ ਨੂੰ ਦਿੱਤੀ ਜਾਵੇ।
ਹਾਂ। ਜੀ।
ਦੂਜਾ ਜਿਹੜਾ ਡਾਕਟਰ ਅੰਬੇਡਕਰ ਨੇ ਭਾਰਤ ਦਾ ਸੰਵਿਧਾਨ ਲਿਖਿਆ ਬਈ ਉਹਦਾ ਪਾਰਲੀਮੈਂਟ ਦੇ ਸਾਹਮਣੇ ਬੁੱਤ ਲਾਵੋ।
ਜੀ।
ਔਰ ਤੀਜਾ ਉਹਨਾਂ ਨੇ ਵੀ ਇਹ ਲੋਕ ਵੀ ਡੀ ਸੀ ਐਸ ਪੀ ਜੱਜ ਬਣਨ, ਇਹਨਾਂ ਲਈ ਜਿਹੜਾ ਤੁਸੀਂ ਟ੍ਰੇਨਿੰਗ ਇੰਸਟੀਚਿਊਟ ਖੋਲ੍ਹੋ, ਉਹ ਮੋਹਾਲੀ ਚੰਡੀਗੜ੍ਹ ਖੋਲ੍ਹਿਆ।
ਮਤਲਬ ਇਹ ਇੱਕ ਮੈਮੋਰੰਡਮ ਜਿਹੜਾ ਉਹਨਾਂ ਨੇ ਦਿੱਤਾ।
ਹਾਂਜੀ ਹਾਂਜੀ ਹਾਂ ਉਹ ਚੌਦਾਂ ਹਾਂ ਹਾਂਜੀ ਹਾਂਜੀ
ਪਰ ਮੈਂ ਮੈਂ ਥੋੜਾ ਸੰਖੇਪ ਕਰਨਾ ਚਾਹੁੰਦਾ, ਮੈਨੂੰ ਪ੍ਰਮਾਣ ਕੋਈ ਹੈਗੇ ਇੱਥੇ, ਜਿੱਦਾਂ ਖੂਹੀ ਵੀ ਕਹਿ ਰਹੇ ਆ ਕਿ ਇੱਥੇ ਇੱਕ ਇਤਿਹਾਸਿਕ ਖੂਹੀ ਵੀ ਹੈਗੀ ਆ।
ਹਾਂਜੀ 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 ਉਵੇਂ ਕਈ ਥੋੜ੍ਹਾ ਜਿਹਾ ਪਿਛਲਾ ਇਤਿਹਾਸ ਵੀ ਤੁਸੀਂ ਖਾਸ ਤੌਰ 'ਤੇ ਜਿਹੜੀਆਂ ਜੀਵਨ ਸਾਖੀਆਂ ਉਹਨਾਂ ਨੂੰ ਦੇਖੋ, ਉਹਨਾਂ ਦੇ ਵਿੱਚ ਬੜੇ ਪ੍ਰਮਾਣ ਮਿਲਦੇ ਹੈਗੇ।
ਹਾਂ
ਇਹ ਜਿਹੜੀ ਇੱਥੇ ਖੂਹੀ ਹੈਗੀ ਆ, ਇੱਕ ਉਧਰ ਛੋਟੀ ਖੂਹੀ ਆ ਪਹਿਲਾਂ ਪਹਿਲਾਂ ਕਿਉਂਕਿ ਆਬਾਦੀ ਘੱਟ ਸੀ, ਲੋਕ ਘੱਟ ਸੀ, ਪਰ ਉਹ ਮੰਦਰ ਛੋਟਾ ਸੀ।
ਜੀ ਜੀ
ਫਿਰ ਜਿਹੜੇ ਐਨ ਆਰ ਆਈ ਬਾਹਰ ਵਿਦੇਸ਼ਾਂ 'ਚ ਗਏ ਲੋਕ, ਤੇ ਉਹਨਾਂ ਨੇ ਇਹ ਦੂਸਰਾ ਜਿਹੜਾ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਨੰਦੂ ਲਾਲ ਜੀ ਉਹਨਾਂ ਦੇ ਪਰਿਵਾਰ ਨੇ।
ਹਾਂ, ਉਹਨਾਂ ਨੇ ਇਹ ਜਿਵੇਂ ਸਵਰਗੀ ਨੰਦੂ ਲਾਲ ਜੀ ਦੀ ਆਪਾਂ ਜ਼ਰੂਰ ਗੱਲ, ਨੰਦੂ ਲਾਲ ਉਹਨਾਂ ਨੇ ਕੀਤਾ। ਹਾਂ, ਸੋ ਇੱਕ ਜ਼ਰੂਰ ਦੱਸਣਾ ਚਾਹਾਂਗੇ ਕਿਉਂਕਿ ਇਸੇ ਜਗ੍ਹਾ ਤੇ ਆਲੇ ਦੁਆਲੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਲਗਭਗ ਚਾਰ ਮਹੀਨੇ ਦੇ ਕਰੀਬ ਫਗਵਾੜਾ ਦੇ ਵਿੱਚ ਉਹਨਾਂ ਨੇ ਆਪਣਾ ਬਤੀਤ ਕੀਤਾ। ਔਰ ਇੱਥੇ ਅਸੀਂ ਜ਼ਰੂਰ ਕਵਾਂਗੇ ਕਿ ਜਿਹੜਾ ਇਹ ਮੰਦਿਰ ਇੱਥੇ ਬਣਿਆ ਹੈ ਇਸ ਵੇਲੇ ਸਭ ਤੋਂ ਵੱਡਾ ਮੰਦਿਰ, ਜੇ ਆਪਾਂ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਬੜਾ ਸਿਰ ਕੱਢਵਾਂ ਮੰਦਿਰ ਹੈ। ਔਰ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀ ਡਿਵੈਲਪਮੈਂਟ ਹੁਣ ਦਵਿੰਦਰ ਕੁਲਥਮ ਜੀ ਪ੍ਰੈਜ਼ੀਡੈਂਟ ਨੇ ਸ਼੍ਰੋਮਣੀ ਇਸ ਮੰਦਿਰ ਕਮੇਟੀ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ।
ਖਾਸ ਗੱਲ ਇਹ ਹੈ ਕਿ ਇੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਬਹੁਤ ਸਾਰੇ ਪ੍ਰਮਾਣ, ਉਹਨਾਂ ਦੀ ਚਰਨ ਛੋਹ ਪ੍ਰਾਪਤ ਅ, ਜੋ ਇਹ ਧਰਤੀ ਹੈਗੀ, ਉਹਦੇ ਵਿੱਚ ਜ਼ਰੂਰ ਇਹ ਹੈਗੇ ਆ। ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਦੂਸਰੇ ਮੰਦਿਰ ਦੇ ਵਿੱਚ ਵੀ ਲੈ ਕੇ ਜਾਂਦੇ ਆ।
ਚਾਨਾ ਚਾਨਾ ਜੀ, ਇਹ ਜਿਹੜੀ ਅ, ਸ਼੍ਰੀ ਕਾਂਸ਼ੀ ਰਾਮ ਜੀ ਦੀ ਲਹਿਰ ਆ ਨਾ, ਉਹਦੀ ਵੀ ਪਹਿਲੀ ਮੀਟਿੰਗ ਜਿਹੜੀ ਆ ਅਠੱਤਰ ਦੇ ਵਿੱਚ, ਇਹ ਇੱਥੇ ਹੀ ਆ ਕੋਠੀ ਜਿਹੜੀ ਆ ਇਹਦੇ ਨਾਲ ਹੀ ਨੰਦੂ ਰਾਮ, ਬਾਬੂ ਨੰਦੂ ਰਾਮ ਦੀ, ਉਹਨਾਂ ਦੇ ਵਿੱਚ ਅਸੀਂ ਕਰਾਈ, ਉਦੋਂ ਸਿਰਫ ਤੇਰਾਂ ਬੰਦੇ ਆਏ ਸੀ।
ਜੀ। ਅੱਛਾ ਜੀ। ਉਹਨਾਂ ਦੇ ਹੋਈ। ਜੀ, ਸੋ ਇਹ ਸਥਾਨ ਜਿਹੜਾ ਆ, ਬਹੁਤ ਸਾਰੀ ਅ, ਪ੍ਰਮਾਣ ਜਿਹੜੇ ਇਸ ਤੇ ਮਿਲਦੇ ਨੇ।
ਉਹ ਵੀ ਲਹਿਰ ਇੱਥੋਂ ਹੀ ਚੱਲੀ ਆ। ਪੈਂਥਰ ਲਹਿਰ ਵੀ ਇੱਥੋਂ।
ਔਰ ਅੱਜ ਅ, ਸਥਾਨ ਤੁਸੀਂ ਦੇਖ ਸਕਦੇ ਹੋ, ਇੱਧਰ ਪ੍ਰਤਿਮਾ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿੱਥੇ ਕਿ ਸਾਰੇ ਨਤਮਸਤਕ ਹੁੰਦੇ ਨੇ। ਕੱਲ ਗੁਰਪੁਰਬ ਜਿਹੜਾ ਇਸੇ ਜਗ੍ਹਾ ਤੇ ਵੱਡੀ ਗਿਣਤੀ 'ਚ ਮਨਾਇਆ ਜਾਏਗਾ ਔਰ ਇਸ ਵੇਲੇ ਨਗਰ ਕੀਰਤਨ ਤੇ ਸੰਗਤਾਂ ਆ ਰਹੀਆਂ ਨੇ, ਇੱਥੋਂ ਨਤਮਸਤਕ ਹੋ ਕੇ ਉਸ ਨਗਰ ਕੀਰਤਨ ਜਿਹੜਾ ਆ ਉਹਦੀ ਸ਼ੋਭਾ ਵੀ ਵਧਾ ਰਹੀਆਂ ਨੇ।